ਆਪਾਂ ਰਾਊਕੇ ਨਗਰ ਦੇ ਵਿੱਚੋਂ ਜੋ ਸਰਪੰਚੀ ਦਾ ਉਮੀਦਵਾਰ ਹੈ, ਬੋਰਗੇ ਸਿੱਖਾਂ ਦੇ ਪਰਿਵਾਰ ਚੋਂ ਗੁਰਸਿੱਖ ਇਨਸਾਨ ਕ੍ਰਿਸ਼ਨ ਸਿੰਘ ਜੀ, ਸੁਪੁੱਤਰ ਸਵਰਗਵਾਸੀ ਸਰਦਾਰ ਬਲਵੀਰ ਸਿੰਘ, ਸਾਰੇ ਜਾਣਦੇ ਆ। ਆਪਾਂ ਇਹਨੂੰ ਕਿਸੇ ਵੀ ਪਾਰਟੀ ਤੋਂ ਨਿਰਪੱਖ ਹੋ ਕੇ, ਕਿਸੇ ਪਾਰਟੀ ਨਾਲ ਕੋਈ ਨਹੀਂ, ਆਜ਼ਾਦ ਉਮੀਦਵਾਰ ਦੇ ਤੌਰ ਤੇ ਸਰਪੰਚੀ ਦਾ ਇਲੈਕਸ਼ਨ ਲੜਾਉਣ ਜਾ ਰਹੇ ਆ। ਸਮੁੱਚੇ ਨਗਰ ਦੇ ਸਹਿਯੋਗ ਨਾਲ, ਤੁਹਾਡੇ ਭਰਾਵਾਂ ਦੇ, ਭੈਣਾਂ ਦੇ, ਮਾਤਾਵਾਂ ਦੇ ਸਹਿਯੋਗ ਦੇ ਨਾਲ ਅੱਜ ਆਪਾਂ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਸਰਦਾਰ ਕ੍ਰਿਸ਼ਨ ਸਿੰਘ ਜੀ, ਬੌਰਗੇ ਸਿੱਖਾਂ ਦੇ ਸਾਰੇ ਆਪਾਂ ਜਾਣਦੇ ਆ, ਹਲਵਾਈ ਆ, ਸਭ ਜਾਣਦੇ ਆ, ਗੁਰਸਿੱਖ ਪਰਿਵਾਰ ਆ, ਬੱਚੇ ਵੀ ਗੁਰਸਿੱਖ ਆ। ਇਹਨਾਂ ਨੂੰ ਆਪਾਂ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਅੱਜ ਜੋ ਕਿ ਰਾਊਕੇ ਨਗਰ ਦੀ ਵਾਗਡੋਰ ਸੰਭਾਲਣ ਦੇ ਲਈ ਸਰਪੰਚੀ ਦਾ ਐਲਾਨ ਕਰ ਰਹੇ ਆ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂ ਸਾਡੇ ਸਤਿਕਾਰਯੋਗ ਗੋਲਾ ਜੀ, ਉਹ ਸੰਗਤਾਂ ਦੇ ਨਾਲ ਸੰਬੋਧਨ ਕਰਨਗੇ। ਬਾਈ ਗੋਲਾ ਜੀ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਜਿਵੇਂ ਪਾਲੀ ਨੇ ਦੱਸ ਹੀ ਦਿੱਤਾ ਹੈ ਬਾਈ ਨੇ, ਉਸ ਤਰ੍ਹਾਂ ਇਹ ਗੱਲ ਆ ਵੀ ਆਪਣਾ ਵਧੀਆ ਸਾਰਾ ਪਰਿਵਾਰ, ਬੱਚਿਆਂ ਤੋਂ ਲੈ ਕੇ ਗੁਰਸਿੱਖ ਪਰਿਵਾਰ ਆ। ਨਵਾਂ ਚਿਹਰਾ ਏ, ਕਿਸੇ ਤਰ੍ਹਾਂ ਦਾ ਕੋਈ ਦਾਗ ਨਹੀਂ, ਕਿਸੇ ਪਾਰਟੀ ਨਾਲ ਅਟੈਚਮੈਂਟ ਨਹੀਂ, ਨਾ ਅਟੈਚਮੈਂਟ ਆਪਾਂ ਰਹਿਣਾ। ਆਜ਼ਾਦ ਤੌਰ ਤੇ ਉਮੀਦਵਾਰ ਲੜ ਰਹੇ ਆ ਤੇ ਆਜ਼ਾਦ ਤੇ ਹੀ ਲੜਾਂਗੇ। ਸਾਰੇ ਪਿੰਡ ਨੇ ਖੁੱਲ੍ਹ ਕੇ ਸਹਿਯੋਗ ਦੇਣਾ। ਇੱਕ ਇਹ ਪੰਜਾਬ ਦਾ ਆਪਣਾ ਪਹਿਲਾ ਪਿੰਡ ਤੇ ਪਹਿਲਾ ਕੈਂਡੀਡੇਟ ਹੋਊਗਾ ਜਿਹੜਾ ਬਿਨਾਂ ਨਸ਼ੇ ਤੋਂ ਚੋਣ ਲੜਾਂਗੇ। ਕੋਈ ਵੀ ਨਸ਼ੇ ਤੇ ਨਹੀਂ, ਕੋਈ ਦਾਰੂ ਦਾ ਨਹੀਂ, ਕੋਈ ਕਿਸੇ ਤਰ੍ਹਾਂ ਦਾ ਨਹੀਂ। ਪੰਜਾਬ ਦਾ ਪਹਿਲਾ ਪਿੰਡ ਹੋਊ ਜਿਹੜਾ ਆਪਾਂ ਇੱਕ ਨਸ਼ੇ ਤੋਂ ਬਿਨਾਂ ਚੋਣ ਲੜਨੀ ਆ। ਤੇ ਸਾਰੇ ਪਿੰਡ ਨੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਹਿਯੋਗ ਦੇਣਾ, ਕਿਉਂਕਿ ਗੁਰਸਿੱਖ ਪਰਿਵਾਰ ਆ। ਜੇ ਆਪਾਂ ਇਹ ਨਸ਼ੇ ਤੇ ਵੜਾਂਗੇ ਤਾਂ ਆਪਣਾ ਇਹ ਕੋਈ ਬਾਹਲੀਆਂ ਵੱਡੀਆਂ ਗੱਲਾਂ ਨਹੀਂ, ਠੀਕ ਹੈ ਜੀ। ਇੱਕ ਆਪਾਂ ਇਹ ਚੀਜ਼ ਦਾ ਪ੍ਰਣ ਕਰ ਲਓ ਵੀ ਆਜ਼ਾਦ ਉਮੀਦਵਾਰ ਨੂੰ ਆਪਾਂ ਸਾਰੇ ਟੱਬਰਾਂ ਦੇ ਸਮੇਤ ਸਾਥ ਦੇਣਾ। ਹਰ ਬੰਦੇ ਨੇ ਨਹੀਂ ਵੀ ਅੱਜ ਇਕੱਠ 'ਚ ਆਪਣਾ 15 ਤਰੀਕ ਤੱਕ ਪੂਰਾ ਸਾਥ ਦੇਣਾ। ਜੇ ਪਿੰਡ 'ਚ ਆਪਾਂ ਗੇੜਾ ਦੇਣਾ, ਕਾਗਜ਼ ਭਰਨ ਜਾਣੇ ਆ, ਤਾਂ ਉਹਦੇ ਨਾਲ ਵੀ ਆਪਾਂ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋੜਨਾ, ਕਿਉਂਕਿ ਇਹ ਤੇ ਆਪਾਂ ਕੋਈ ਬੋਝ ਨਹੀਂ ਪਾਉਣਾ ਕਿਸੇ ਤਰ੍ਹਾਂ ਦਾ ਵੀ। ਆਪਦਾ ਪਰਿਵਾਰ ਬਹੁਤ ਵੱਡਾ ਏ, ਆਪਾਂ ਇਹਦੇ ਨਾਲ ਚੋਣ ਆ ਤੇ ਚੋਣ ਆਪਾਂ ਜਿੱਤਣੀ ਆ। ਇਹ ਚੋਣ ਇਹਦੀ ਇਕੱਲੇ ਦੀ ਨਹੀਂ, ਆਪਣੇ ਸਾਰੇ ਨਗਰ ਦੀ ਆ। ਜੇ ਆਪਾਂ ਆਜ਼ਾਦ ਦੇ ਤੌਰ ਤੇ ਖੜਦੇ ਆ ਤਾਂ ਆਜ਼ਾਦ ਦੇ ਸਾਰੇ ਨਗਰ ਦੀ ਚੋਣ ਹੁੰਦੀ, ਸਾਰੇ ਰਾਊਕੇ ਨਗਰ ਦੀ ਚੋਣ ਹੋਊਗੀ। ਸਾਰੇ ਜਣੇ ਆਪਾਂ ਚੋਣ ਜਿੱਤਾਂਗੇ ਜੇ ਆਪਣਾ ਇਸੇ ਤਰ੍ਹਾਂ ਇਕੱਠ ਰਿਹਾ, ਕਿਉਂਕਿ ਜਿਹੜੀਆਂ ਹੋਰ ਪਾਰਟੀਆਂ ਰਾਜਨੀਤੀ ਉਹ ਘਰਾਂ ਦੇ ਵਿੱਚ ਗੁਪਤ ਇਕੱਠ ਰੱਖਦੇ ਆ। ਆਪਣਾ ਇੱਕ ਓਪਨ ਇਕੱਠ ਸੀਗਾ, ਸਾਰਾ ਆਜ਼ਾਦ ਕਰਕੇ ਸੀਗਾ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਕ੍ਰਿਸ਼ਨ ਨੂੰ ਵੋਟਾਂ ਪਾਉਣੀਆਂ ਵੱਧ ਤੋਂ ਵੱਧ। ਕਿਸੇ ਪਾਰਟੀ ਨਾਲ ਅੱਜ ਵੀ ਆਨੇ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅਸੀਂ ਬੇਨਤੀ ਕਰਾਂਗੇ ਸਾਡੇ Daily News ਰਾਊਕੇ ਜਗਸੀਰ ਸਿੰਘ ਗਿੱਲ, ਜੋ ਕਿ ਹਰ ਇੱਕ ਪ੍ਰੋਗਰਾਮ ਦੇ ਉੱਤੇ ਫ੍ਰੀ ਸੇਵਾ ਕਰਦੇ ਆ। ਹੁਣ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਬਾਈ ਜਗਸੀਰ ਸਿੰਘ ਗਿੱਲ ਨੂੰ, ਉਹ ਵੀ ਸੰਗਤਾਂ ਦੇ ਨਾਲ ਰੂਬਰੂ ਹੋਣਗੇ।
ਸਿੱਧੇ।
ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਇਲੈਕਸ਼ਨ ਦੇ ਵਿੱਚ ਜੋ ਪੰਚਾਇਤੀ ਇਲੈਕਸ਼ਨ ਹੋਣ ਜਾ ਰਿਹਾ, ਪਿਛਲੇ ਸਮੇਂ ਕਾਫੀ ਵੱਡੇ ਹਦਲਫੇਰ ਹੋਏ ਆ। ਆਪ ਸਭ ਨੂੰ ਪਤਾ ਹੈ ਕਿ ਜਨਰਲ ਸੀਟ ਦੇ ਚੱਕਰ ਦੇ ਵਿੱਚ ਜਿਹੜੇ ਪਿਛਲੀ ਵਾਰ ਆਪਾਂ ਮੈਦਾਨ 'ਚ ਉਤਰੇ ਸੀਗੇ, ਆਪਾਂ ਸਿਰਫ ਮੈਦਾਨ ਦੇ ਵਿੱਚ ਆਪਣੇ ਨਾਂ ਲਈ ਨਹੀਂ ਉਤਰੇ ਸੀ। ਪ੍ਰਮਾਤਮਾ ਨੇ ਨਾਂ ਬਹੁਤ ਦਿੱਤਾ ਹੈ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਬੱਚਾ ਬੱਚਾ ਜਾਣਦਾ। Daily Rauke News ਰਾਹੀਂ ਸਾਨੂੰ ਮਾਣ ਮਿਲਿਆ। ਇੱਕ ਮਾਂ ਮੇਰੀ ਜਿਹਨੇ ਮੈਨੂੰ ਜਨਮ ਦਿੱਤਾ, ਇੱਕ ਡੇਲੀ ਨਿਊਜ਼ ਨੂੰ ਮੈਂ ਆਪਦੀ ਮਾਂ ਮੰਨਦਾ ਜਿਹਨੇ ਮੈਨੂੰ ਪਛਾਣ ਦਿੱਤੀ ਆ। ਇੱਕ ਇੱਕ ਪੈਸਾ ਇਹਨਾਂ ਦੀ ਭਰਾਵਾਂ ਦਾ ਨਗਰ ਦੇ ਉੱਤੇ ਲਾਉਣ ਦੀ ਕੋਸ਼ਿਸ਼ ਕੀਤੀ ਆ। ਚੱਲਦੇ ਕੰਮਾਂ 'ਚ ਬਹੁਤ ਊਣਤਾਈਆਂ ਰਹਿ ਜਾਂਦੀਆਂ, ਇਸ ਕਰਕੇ ਪਿੰਡ ਦੀ ਸੇਵਾ ਦੇ ਲਈ ਅੱਗੇ ਆਏ ਸੀ। ਪਰ ਆਪ ਸਭ ਨੂੰ ਕਾਰਨ ਪਤਾ ਏ ਕਿ ਉਹ ਸਭ ਆਪਣੇ ਸੁਪਨੇ ਵਿੱਚ ਰਹਿ ਗਏ ਆ। ਪਰ ਅਸੀਂ ਜਿਹੜਾ ਹੁਣ ਚਿਹਰਾ ਸਰਪੰਚੀ ਦੇ ਵਿੱਚ ਉਤਾਰਿਆ ਏ ਆਪ ਸਭ ਦੇ ਸਹਿਯੋਗ ਦੇ ਨਾਲ, ਬਾਈ ਕ੍ਰਿਸ਼ਨ ਆ, ਕਿਉਂਕਿ ਲੰਬੀ ਸਾਂਝ ਆ ਸਾਡੀ। ਜਦੋਂ ਅਸੀਂ ਇੱਥੇ ਦੁਕਾਨਾਂ ਸ਼ੁਰੂ ਕੀਤੀਆਂ 1995 ਦੇ ਵਿੱਚ, ਤਾਂ ਪਹਿਲਾ ਪਰਿਵਾਰ ਸੀ ਬਾਈ ਬਲਵੀਰ, ਜਿਹਦੀ ਕਿ ਆਪਾਂ ਦੁਕਾਨ ਪਾ ਕੇ ਦਿੱਤੀ। ਸਾਡੀ ਲੰਬੀ ਸਾਂਝ ਆ 20 ਤੋਂ 25 ਸਾਲ ਦੀ। ਅੱਜ ਤੱਕ ਪਰਿਵਾਰ ਨੇ ਸਾਡੇ ਨਾਲ ਕੋਈ ਭੇਦਭਾਵ ਨਹੀਂ ਰੱਖਿਆਗਾ, ਕਿਤੇ ਸਾਡਾ ਕੋਈ ਕਿਰਾਇਆ ਭਾੜਾ ਨਹੀਂ ਰੁਕਿਆ ਵੀ ਬੰਦਾ ਕੋਈ ਬੇਈਮਾਨ ਆ। ਇਹਨਾਂ ਦੀ ਧਰਮ ਪਤਨੀ ਜਿਹੜੀ ਆਪਾਂ ਚੋਣ ਉਤਾਰੀ ਆ ਚੋਣ ਦੇ ਵਿੱਚ, ਸਰਦਾਰ ਬਲਵੀਰ ਸਿੰਘ ਦੀ ਨੂੰਹ, ਸਾਡੀ ਭੈਣ ਆ ਪਰਮਜੀਤ ਕੌਰ। ਸੋ ਉਹਨੂੰ ਆਪ ਸਭ ਨੇ ਆਸ਼ੀਰਵਾਦ ਦੇਣਾ ਹੈ ਤਾਂ ਜੋ ਇਹ ਆਪਣੇ ਸੁਪਨੇ ਆ ਜਿਹੜੇ ਆਪਾਂ ਪੂਰੇ ਕਰ ਸਕੀਏ। ਮੈਂ ਬਾਈ ਨੂੰ ਇਹ ਬੇਨਤੀ ਕਰਦਾ ਕਿ ਅਸੀਂ ਵਿਕਾਸ ਨੂੰ ਲੈ ਕੇ ਲੋਕ ਇਕੱਠੇ ਹੋਏ ਆ, ਸਾਰਿਆਂ ਦੀਆਂ ਆਸਾਂ ਏ, ਕਿਉਂਕਿ ਪਿੰਡ ਦਾ ਬਹੁਤ ਘਾਣ ਹੋ ਚੁੱਕਿਆ ਏ। ਪਿਛਲੇ ਲੰਬੇ ਸਮੇਂ ਤੋਂ ਐਡਾ ਵੱਡਾ ਪਿੰਡ ਹੋਣ ਦੇ ਬਾਵਜੂਦ ਵੀ ਆਪਣੇ ਪਿੰਡ ਦਾ ਕੁਝ ਨਹੀਂ ਬਣਿਆਗਾ। ਵੱਡੇ ਵੱਡੇ ਮੰਤਰੀ ਆਉਂਦੇ ਆ, ਚੌਧਰੀ ਬਣ ਜਾਂਦੇ ਆ ਇੱਥੇ ਆ ਕੇ, ਜਿਹੜੇ ਲੀਡਰਾਂ ਦੇ ਨਾਲ ਚੱਲਦੇ ਆ, ਸਾਡੇ ਪਿੰਡ ਦੀ ਗੱਲਬਾਤ ਕਿਸੇ ਤੱਕ ਨਹੀਂ ਪਹੁੰਚਦੀ। ਜਦੋਂ ਉਹਨਾਂ ਕੋਲੇ ਜਾਈਦਾ, ਉਹ ਕਹਿ ਦਿੰਦੇ ਆ ਸਾਨੂੰ ਤਾਂ ਤੁਹਾਡੇ ਪਿੰਡ ਬਾਰੇ ਪਤਾ ਨਹੀਂ ਲੱਗਿਆ, ਤੇ ਦੱਸੂ ਕੌਣ? ਜੇ ਅਸੀਂ ਚੰਗਾ ਲੀਡਰ ਬਣਾ ਕੇ ਉਹਨਾਂ ਦੇ ਕੋਲੇ ਪੇਸ਼ ਕਰਾਂਗੇ ਤੇ ਫੇਰ ਹੀ ਆਪਣੀ ਗੱਲ ਦੇ ਜਿਹੜੀ ਪਿੰਡ ਦੀ ਉਹਨਾਂ ਕੋਲੇ ਪਹੁੰਚੂਗੀ। ਪਰ ਬਹੁਤ ਜ਼ਿਆਦਾ ਆਪਣੇ ਪਿੰਡ ਦਾ ਘਾਣ ਹੋਇਆ ਏ। ਐਡਾ ਵੱਡਾ ਪਿੰਡ ਆ, ਇੰਨੀਆਂ ਵੋਟਾਂ ਏ, 6000 ਦੀ ਜਿਹੜੀ ਪਲੱਸ ਵੋਟ ਆ ਆਪਣੀ, ਪਰ ਸਾਨੂੰ ਮਿਲਦਾ ਕੀ ਆ? ਛੋਟੇ ਛੋਟੇ ਪਿੰਡ ਕਿੰਨੀਆਂ ਤਰੱਕੀਆਂ ਕਰੀ ਜਾਂਦੇ ਆ, ਅਸੀਂ ਕੋਈ ਬੋਲਦੇ ਨਹੀਂਗੇ, ਕਿਉਂਕਿ ਕਿਤੇ ਨਾ ਕਿਤੇ ਭਾਈਚਾਰਕ ਸਾਂਝ ਆ ਜਾਂਦੀ ਆ, ਕਿਤੇ ਲਿਹਾਜ਼ ਆ ਜਾਂਦੀ ਆ। ਪਰ ਪਿੰਡ ਦੇ ਲਈ ਆਪਾਂ ਉੱਚੇ ਉੱਠ ਕੇ, ਪਾਰਟੀ ਵਿੱਚ ਉੱਪਰ ਉੱਠ ਕੇ ਆਪਾਂ ਜਿਹੜਾ ਪਿੰਡ ਦੇ ਵਿਕਾਸ ਲਈ ਅੱਗੇ ਤੁਰਨਾ ਏ। ਸਾਡੀ ਇੱਥੇ ਡਿਊਟੀ ਲੱਗੂਗੀ, ਜਿੰਨੀ ਜੋਗੇ ਆ ਅਸੀਂ ਖੜੇ ਆ, ਪਰਿਵਾਰ ਦੇ ਨਾਲ ਖੜੇ ਆ। ਜੇ ਲੱਗਦਾ ਹੈ ਕਿ ਅਸੀਂ ਵਧੀਆ ਕੰਮ ਕਰਵਾ ਰਹੇ ਆ ਜਾਂ ਅੱਗੇ ਕਰਵਾ ਸਕਦੇ ਆ, ਤਾਂ ਆਪਾਂ ਇਸ ਪਰਿਵਾਰ ਦਾ ਸਾਥ ਦੇਣਾ ਹੈ। ਸੋ ਬਹੁਤੀਆਂ ਬੇਨਤੀਆਂ ਨਾ ਕਰਦਾ, ਮੈਂ ਖਿਮਾ ਦਾ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਬੇਨਤੀ ਹੋਰ ਆ ਜੀ, ਜਦੋਂ ਹੁਣ ਆਪਣਾ ਇਹ ਇਕੱਠ ਆ, ਇਸੇ ਤਰ੍ਹਾਂ ਹੀ ਆਪਾਂ ਵੋਟਾਂ ਨੂੰ ਕਹਿਣ ਲੱਗਣਾ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਾਡੇ ਨਾਲ ਗੇੜਾ ਦਵਾ ਦਿਓ, ਆਪਾਂ 1 ਘੰਟਾ ਲਾਉਣਾ, ਜ਼ਰੂਰ ਆਪਾਂ ਗੇੜਾ ਦੇਣਾ ਵਾ ਚਾਰ ਪੰਜ ਗਲੀਆਂ ਦੇ ਵਿੱਚ, ਬਾਕੀ ਦਾ ਕੱਲ੍ਹ ਨੂੰ ਪ੍ਰੋਗਰਾਮ ਰੱਖਾਂਗੇ।
ਰਵਿੰਦਰ।
ਕੈਪਟਨ ਕੁਲਵਿੰਦਰ ਸਿੰਘ ਬਾਈ ਆਪਣੇ ਜਿਹੜੇ ਵਿਚਾਰ ਪੇਸ਼ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀ ਤਕਰੀਬਨ ਤਕਰੀਬਨ ਪਿੰਡ ਦੇ ਵਿੱਚ ਮੈਨੂੰ ਇੰਨੇ ਜ਼ਿਆਦਾ ਨਹੀਂ ਜਾਣਦੇਗੇ। ਮੈਨੂੰ ਵੀ 2 ਸਾਲ ਹੋ ਗਏ ਰਿਟਾਇਰਡ ਹੋ ਕੇ ਆਏ ਨੂੰ, ਕੈਪਟਨ ਰਿਟਾਇਰਡ ਹੋਇਆ ਮੈਂ ਫੌਜ ਦੇ ਵਿੱਚੋਂ। ਤੇ ਆ ਕੇ ਅਸੀਂ ਮਾਹੌਲ ਦੇਖਿਆ, ਪਿੰਡ ਦਾ ਵੀ ਮਾਹੌਲ ਦੇਖਿਆ, ਬਾਹਰਲੇ ਪਿੰਡਾਂ 'ਚ ਵੀ ਜਾਂਦੇ ਹਾਂ ਅਸੀਂ। ਹੁਣ ਵੀ ਮੈਂ ਜਿੱਥੇ ਡਿਊਟੀ ਕਰਦਾ, ਮੈਂ ਐਗਰੀਕਲਚਰ ਦੇ ਵਿੱਚ, ਇਸ ਤਰ੍ਹਾਂ ਜਾਂਦੇ ਰਹੀਦਾ ਪਿੰਡਾਂ ਦੇ ਵਿੱਚ। ਤੇ ਜਿਹੜਾ ਆਪਣਾ ਪਿੰਡ ਦਾ ਵਿਕਾਸ ਆ, ਉਹ ਬਾਕੀ ਪਿੰਡ, ਛੋਟੇ ਪਿੰਡਾਂ ਨਾਲੋਂ ਵੀ ਪਿੱਛੇ ਆ। ਆਪਾਂ ਇੱਥੇ ਗਲੀਆਂ ਨਾਲੀਆਂ ਤੇ ਬਸ ਆ ਛੋਟੀ ਮੋਟੀ ਪਾਰਕ ਬਣਾ ਲਈ ਤੇ ਜਾਂ ਥੋੜਾ ਬਹੁਤ ਬੋਲ ਲਿਆ, ਬਸ ਇੰਨੇ ਕੁ ਦੇ ਵਿੱਚ ਆਪਾਂ ਸਿਮਟ ਕੇ ਰਹਿ ਗਏ ਆ ਪੂਰਾ। ਬਸ ਇਹ ਤੋਂ ਬਿਨਾਂ ਹੋਰ ਆਪਾਂ ਜ਼ਿਆਦਾ ਨਿਕਲ ਹੀ ਨਹੀਂ ਪਾਏ। ਪਾਰਟੀਆਂ ਇੰਨੀਆਂ ਵੱਧ ਗਈਆਂ, ਇੰਨੀ ਇੱਕ ਦੂਜੇ ਨਾਲ ਲੱਤਾਂ ਖਿੱਚਣ ਵਾਲੇ ਕੰਮ ਬਣ ਗਏ ਵੀ ਕਿਸੇ ਨੂੰ ਮੌਕਾ ਹੀ ਨਹੀਂ ਦਿੰਦੇ ਵੀ ਕੁਝ ਕਰ ਸਕੀਏ। ਸਾਰਿਆਂ ਨੂੰ ਜ਼ਰੂਰਤ ਸੀ ਵੀ ਜਨਰਲ ਸੀਟ, ਜਨਰਲ ਹੁੰਦੀ ਤੇ ਸਾਰਿਆਂ ਚਲੋ ਆਪਦਾ ਦਮ ਖਮ ਦਿਖਾਉਂਦੇ ਇਹਦੇ ਵਿੱਚ। ਚਲੋ ਫਿਰ ਵੀ ਜਿਹੋ ਜਿਹਾ ਭਾਣਾ, ਜਿਹੜੀ ਸੀਟ ਮਿਲੀ ਆ ਠੀਕ ਆ, ਉਹਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਆਪਾਂ ਨੂੰ ਵਧੀਆ ਪਰਿਵਾਰ ਮਿਲ ਗਿਆ ਹੁਣ, ਵਧੀਆ ਇੱਕ ਤਰ੍ਹਾਂ ਦਾ ਆਪਾਂ ਲੱਭਿਆ ਵੀ ਕੋਈ ਸਿੱਖ, ਤਾਂ ਗੁਰਸਿੱਖ ਪਰਿਵਾਰ ਹੋਵੇ ਤੇ ਇਮਾਨਦਾਰ ਹੋਵੇ, ਕੰਮ ਕਰਨ ਵਾਲਾ ਹੋਵੇ, ਤੇ ਆਪਾਂ ਸਾਰਿਆਂ ਨੇ ਵੱਧ ਚੜ੍ਹ ਕੇ ਇਹਨਾਂ ਦਾ ਨਾਲ ਸਾਥ ਦੇਣਾ।
ਇਹਦੀ ਵਾਈਫ ਨੂੰ ਨਾਲ ਲੈਣਾ।
ਬਹੁਤ ਪਰਿਵਾਰ ਆ, ਅਸੀਂ ਸਾਰੇ ਜਗ੍ਹਾ ਤੇ ਵਿਚਾਰਾਂ ਕੀਤੀਆਂ, ਹਰ ਗਲੀ ਮੁਹੱਲੇ ਦੇ ਵਿੱਚ ਜਾ ਕੇ ਜਾਂ ਜਿਹੜੇ ਸਾਡੇ ਜਾਣਕਾਰ ਆ ਉਹਨਾਂ ਤੋਂ ਵੀ ਰਾਏ ਲਈ ਵੀ ਇਹ ਪਰਿਵਾਰ ਨੂੰ ਦਿੱਤਾ ਜਾਵੇ। ਸਾਰੇ ਕਹਿੰਦੇ ਸੀ ਬਹੁਤ ਵਧੀਆ ਪਰਿਵਾਰ ਆ, ਬਹੁਤ ਵਧੀਆ ਤੁਸੀਂ ਚੋਣ ਕੀਤੀ ਆ ਬੰਦੇ ਦੀ ਤੇ ਇਹਦਾ ਸਾਥ ਦੇਣਾ। ਇਸੇ ਤਰ੍ਹਾਂ ਇਦੋਂ ਜ਼ਿਆਦਾ ਤਾਂ ਸਾਰੇ ਤੁਸੀਂ ਸਮਝਦਾ ਮੈਥੋਂ ਵੱਧ ਹੀ ਪਿੰਡ ਵਿੱਚ ਰਹੇ ਆ। ਮੈਂ ਤਕਰੀਬਨ 28-30 ਸਾਲ ਬਾਹਰ ਰਹਿ ਕੇ ਆਇਆ ਫੌਜ ਦੇ ਵਿੱਚ ਤੇ ਤੁਹਾਨੂੰ ਜ਼ਿਆਦਾ ਜਾਣਕਾਰੀ ਹੈ ਮੇਰੇ ਨਾਲੋਂ, ਪਰ ਇੰਨੀ ਹੈਗੀ ਆ ਬੇਨਤੀ ਵੀ ਪਰਿਵਾਰ ਦੇ ਨਾਲ ਜਦੋਂ ਆਪਾਂ ਗੇੜਾ ਦਿੰਦੇ ਆ, ਉਦੋਂ ਫਾਰਮ ਭਰਨ ਜਾਵਾਂਗੇ ਜਦੋਂ ਉਸ ਵੇਲੇ ਤੇ ਜਾਂ ਹੋਰ ਵੀ ਜੋ ਕੰਮ ਹੁੰਦਾ, ਇਹਨਾਂ ਪਰਿਵਾਰ ਦਾ ਸਾਥ ਦੇਣਾ, ਤਾਂ ਜੋ ਆਪਾਂ ਇਸ ਤਰ੍ਹਾਂ ਦਾ ਅਸੀਂ ਇੱਕ ਇਹ ਕੋਸ਼ਿਸ਼ ਆ ਸਾਡੀ ਵੀ ਇੱਕ ਆਪਾਂ ਕਮੇਟੀ ਜਿਹੜੀ ਪੰਚਾਇਤ ਚੁਣ ਕੇ ਆਊਗੀ। ਤੁਹਾਨੂੰ ਪਤਾ ਇਸ ਵਾਰ ਜਿਹੜੀ ਪੰਚਾਇਤ ਆ ਉਹਦੇ ਵਿੱਚ ਕਾਫੀ ਫੇਰ ਬਦਲ ਆ। ਜਿਹੜੇ ਪੰਚਾਇਤੀ ਜਿਹੜੀਆਂ ਪੰਚੀ ਮੈਂਬਰ ਦੀਆਂ ਹੈਗੀਆਂ ਸੀਟਾਂ, ਉਹਦੇ ਵਿੱਚ ਵੀ ਕਾਫੀ ਜਿਵੇਂ ਆਰਕਸ਼ਣ ਜਿਹਨੂੰ ਰਿਜ਼ਰਵੇਸ਼ਨ ਕਹਿੰਦੇ ਆਪਾਂ, ਉਹਦੇ ਵਿੱਚ ਵੀ ਵਾੜ ਦਿੱਤੀ ਆ, ਠੀਕ ਆ। ਤੇ ਉਹਦੇ ਨਾਲ ਕੀ ਹੁੰਦਾ ਵੀ ਹਰ ਕਿਸੇ ਨੂੰ ਬੋਲਣ ਦਾ ਜਾਂ ਕਿਸੇ ਨੂੰ ਕੁਝ ਫੈਸਲਾ ਲੈਣ ਦਾ, ਅੱਗੇ ਅਫਸਰਾਂ ਦੇ ਨਾਲ ਗੱਲ ਕਰਨ ਦਾ ਨਹੀਂ ਪਤਾ ਹੁੰਦਾ। ਹਰ ਕੋਈ ਨਹੀਂ ਆ ਕਿ ਇੱਥੋਂ ਕਈਆਂ ਬੰਦਿਆਂ ਨੂੰ ਬੱਧਨੀ ਜਾ ਕੇ SHO ਨੂੰ ਮਿਲ ਕੇ ਆ ਗਏ ਤੇ ਆਪਦੇ ਆਪ ਨੂੰ ਉਹ ਸਮਝ ਲੈਂਦੇ ਆ ਵੀ ਮੈਂ ਖਨੀ ਉੱਥੇ ਥਾਣੇ ਢਾਹ ਆਇਆ ਉੱਥੇ। ਇਸ ਤਰ੍ਹਾਂ ਨਹੀਂ ਹੁੰਦਾਗਾ, ਬਹੁਤ ਦੂਰ ਤੱਕ ਬੰਦੇ ਦੀ ਪਹੁੰਚਾਂ ਹੁੰਦੀਆਂ। ਅਗਰ ਪਿੰਡ ਦਾ ਕੋਈ ਬੰਦਾ ਅੱਗੇ ਬੋਲਣ ਵਾਲਾ ਹੋਵੇ ਤੇ DC ਤੱਕ ਮਿਲਣ ਦੀ ਪਾਵਰ ਰੱਖਦਾ ਹੋਵੇ ਵੀ ਅਸੀਂ ਆਹ ਕੰਮ ਕਰਾਉਣਾ, ਪਰ ਉਹ ਇੱਥੇ ਬਸ ਬੱਧਨੀ ਹੋ ਗਿਆ ਤੇ ਵੱਧ ਤੋਂ ਵੱਧ ਉਹ ਨਿਹਾਲੇ ਵਾਲੇ ਉੱਠ ਜੂ, ਉੱਥੋਂ ਆ ਕੇ ਘਰੇ ਆ ਕੇ ਬਸ ਚੱਲ ਕੰਮ ਖਤਮ ਹੋ ਜਾਂਦਾ ਉਹਨਾਂ ਦਾ। ਇਸ ਤਰ੍ਹਾਂ ਨਹੀਂ, ਅਸੀਂ ਨਾਲ ਜੁੜਾਂਗੇ, ਜਿਹੜਾ ਕੰਮ ਹੋਊਗਾ ਪੰਚਾਇਤ ਬਣੂਗੀ। ਚਲੋ ਅਸੀਂ ਬੇਸ਼ੱਕ ਪੰਚਾਇਤ ਦੇ ਵਿੱਚ ਅਸੀਂ ਸ਼ਾਮਿਲ ਨਹੀਂ ਹੋ ਸਕਦੇ, ਅਸੀਂ ਡਿਊਟੀ ਵਾਲੇ ਬੰਦੇ ਆ, ਪਰ ਇਹਨਾਂ ਦਾ ਸਾਥ ਦੇਵਾਂਗੇ, ਜਿੰਨਾ ਹੋ ਸਕੂ ਅਸੀਂ ਸਾਥ ਦੇਵਾਂਗੇ ਇਹਨਾਂ ਦਾ। ਠੀਕ ਹੈ ਜੀ, ਇੰਨਾ ਮੈਂ ਕਹਿੰਦਾ ਹੋਇਆ ਅਗਰ ਕਿਸੇ ਦੇ ਕੋਈ ਗੱਲ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਚਿਹਰਾ ਦੋਸਤੋ, ਭੈਣ ਆਪਣੀ ਜਿਹੜੀ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ। ਸਰਦਾਰ ਕਿਸ਼ਨ ਸਿੰਘ ਦੀ ਵਾਈਫ ਆ, ਇਹ ਤੁਹਾਡੇ ਸਾਹਮਣੇ ਚਿਹਰਾ ਹੈ। ਸੋ ਸੰਗਤਾਂ ਦਾ ਵੱਡਾ ਇਕੱਠ ਆ, ਸੋ ਦੇਖ ਸਕਦੇ ਆ।
ਹਾਂ ਹਾਂ ਜੇ ਕਿਸੇ ਹੋਰ ਭਰਾ ਦਾ ਕੋਈ ਵੀ ਸਵਾਲ ਆ, ਕੋਈ ਵੀ ਬੋਲਣਾ ਚਾਹੁੰਦਾ, ਬੇਝਿਜਕ ਹੋ ਕੇ ਬੋਲ ਸਕਦਾ, ਕਿਉਂਕਿ ਦੱਸਣਾ ਫਰਜ਼ ਆ। ਹਰ ਇੱਕ ਇਨਸਾਨ ਬੋਲਣ ਦਾ ਹੱਕਦਾਰ ਆ। ਕੋਈ ਉੱਠ ਕੇ ਸਾਨੂੰ ਦੱਸ ਦੋ ਕੱਲਾ ਕੱਲਾ।
ਅੱਛਾ, ਇੱਥੇ ਵੀ ਆਇਆ। ਥੋੜਾ ਜਿਹਾ ਕੋਸ਼ਿਸ਼ ਵੱਧ ਰੱਖਣੀ ਹੈ, ਕਾਗਜ਼ ਕੂਗਜ਼ ਨਾ ਆਪਣੇ ਰਿਜੈਕਟ ਕਰਾਉਣ। ਹਾਂ, ਨਹੀਂ ਨਹੀਂ, ਜ਼ੋਰ ਪੂਰਾ ਜ਼ੋਰ ਲਾਉਣਾ, ਜਿੱਥੋਂ ਤੱਕ ਜ਼ੋਰ ਲੱਗਿਆ ਉਹਨਾਂ ਨੇ ਲਾਉਣਾ, ਲੱਤਾਂ ਪੂਰੀਆਂ ਅੜਾ ਦੇਣੀਆਂ।
ਜਿੰਨੀਆਂ ਸੰਗਤਾਂ ਆਈਆਂ ਜੋ ਕਿ ਜਿੰਨੀਆਂ ਵੀ ਸੰਗਤਾਂ ਆਈਆਂ, ਜਿਨ੍ਹਾਂ ਨੂੰ ਆਪਾਂ ਸਰਪੰਚ ਖੜਾਇਆ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਬਾਹਾਂ ਖੜੀਆਂ ਕਰਕੇ ਇੱਕ ਵਾਰੀ ਜੈਕਾਰਾ ਬੁਲਾਉਣਾ, ਸਾਰੇ ਬਾਹਾਂ ਖੜੀਆਂ ਕਰਕੇ ਬੋਲੇ ਸੋ ਨਿਹਾਲ।
ਆਹੀ ਵੱਡਾ ਹੋ ਦੇ ਕਾਗਜ਼ ਲੈ ਕੇ ਭੱਜ ਗਏ। ਕੁੱਟਮਾਰ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਲ ਹੋਰ ਆ ਬਾਈ ਜੀ, ਜੇ ਆਪਾਂ ਸੱਚੀ ਹੁਣ ਗੇੜਾ ਦੇਣਾ ਅੱਜ ਆਏ ਬਾਈ, ਕੋਈ ਬੰਦਾ ਘਰੇ ਨਾ ਜਾਓ, ਇੱਕ ਘੰਟਾ ਜ਼ਰੂਰ ਨਾਲ ਲਵਾ ਦਿਓ। ਸਹਿਮਤ ਆ ਨਾ? ਗੇੜਾ ਦੇ ਦਈਏ ਪੂਰੇ ਸਹਿਮਤ ਆ?
ਇੱਕ ਵਾਰੀ, ਇੱਕ ਵਾਰੀ ਆਏਂ ਦੁਆਰੇ ਸਾਡੀ ਕੋਲ ਹੀ ਮੁੜਿਆ ਹੁਣ।
ਆਏ ਚੱਲ ਗਏ, ਇੱਧਰ ਨੂੰ ਜਾਂਦੇ ਆ ਬਾਈ।
ਅੱਧੀਆਂ ਗੱਲਾਂ ਤਾਂ ਪਹਿਲਾਂ ਮੈਨੂੰ ਕਿਹੜੇ ਪੈਂਦੇ ਪਿੱਛੇ ਖੜੇ।
ਮਹਾਰਾਜ ਬਾਈ, ਸਤਿ ਸ਼੍ਰੀ ਅਕਾਲ। ਠੀਕ ਆ?
ਸਾਰਿਆਂ ਨੂੰ ਹੱਥ, ਜਿੱਥੇ ਬੰਦੇ ਉਹ ਖੜੇ ਆ, ਸਾਰਿਆਂ ਦੇ ਪੈਰੀਂ ਆ, ਸਾਰਿਆਂ ਨੂੰ ਗੁਰਮੇਲ ਨੂੰ, ਸਾਰਾ ਇਕੱਲਾ ਬੰਦਾ ਆਪਣਾ ਜਾਣਾ ਹੀ ਜਾਣਾ।
ਲੈ ਵੀ।
ਨੀਵਾਂ ਹੋ ਕੇ, ਹਾਂ, ਨੀਵਾਂ ਹੋ ਕੇ, ਹੱਥ ਬੰਨ੍ਹ ਕੇ ਨੀਵਾਂ ਹੋ ਕੇ।
ਅੱਠ।
ਤੁਰੇ ਚਲੋ, ਤੁਰੇ ਚਲੋ। ਉਹ ਫੇਰ ਮਿਲਣੀ ਕੋਈ।
ਛੱਡਣ ਵਾਲਾ ਬੰਦਾ ਨਹੀਂ ਸੀ।
ਉਹ ਹੈਗਾ ਮੈਂਬਰ ਸਾਡੇ ਕੋਲ ਦੂਜੇ ਨੂੰ ਬੁੱਗੇ ਵਰਗੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਆਪਾਂ ਕੈਂਡੀਡੇਟ ਲਾਂਚ ਕੀਤਾ ਸੀਗਾ ਸਰਪੰਚੀ ਲਈ ਦਾਅਵੇਦਾਰ ਬਾਈ ਕ੍ਰਿਸ਼ਨ ਬਲਵੀਰ ਹਲਵਾਈ ਦਾ ਮੁੰਡਾ, ਠੀਕ ਆ, ਉਹਦੇ ਲਈ ਆਪਾਂ ਹੁਣ ਅੱਜ ਇਹ ਲਾਂਚ ਕਰਤਾ ਸੀ ਵੀ ਆਪਾਂ ਇਹ ਖੜਾ ਕਰ ਦਿੱਤਾ ਵੋਟਾਂ ਦੇ ਵਿੱਚ ਸਰਪੰਚੀ ਦੀਆਂ ਤੇ, ਠੀਕ ਆ। ਸਾਰੇ ਨਗਰ ਨੇ ਬਹੁਤ ਸਹਿਯੋਗ ਦਿੱਤਾ, ਆਜ਼ਾਦ ਉਮੀਦਵਾਰ ਸੀ, ਸਾਰੇ ਪਿੰਡ ਵੱਲੋਂ ਸੀ, ਕਿਸੇ ਪਾਰਟੀ ਵੱਲੋਂ ਨਹੀਂਗਾ, ਠੀਕ ਹੈ ਜੀ। ਅੱਜ ਆਪਾਂ ਇੱਕ ਗੇੜਾ ਦਿੱਤਾ ਸੀ ਸਿਰਫ ਉੱਤੋਂ ਦੀ ਲੋਕਾਂ ਨੂੰ ਦੱਸਣਾ ਸੀਗਾ ਵੀ ਆਪਾਂ ਇਹ ਕੈਂਡੀਡੇਟ ਕਰਤਾ ਵੀ ਲੋਕਾਂ ਦੀ ਨਿਗਾਹ 'ਚ ਆ ਜਾਵੇ, ਕਿਉਂਕਿ ਨਵਾਂ ਚਿਹਰਾ ਸੀ। ਵੈਸੇ ਤਾਂ ਲੋਕ ਬਹੁਤ ਜਾਣਦੇ ਆ, ਪਰ ਫਿਰ ਵੀ ਵੋਟਾਂ ਲਈ ਜਾਣਨਾ ਜ਼ਰੂਰੀ ਆ। ਇੱਕ ਆਪਣੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਾਂ ਜਦੋਂ ਵੀ ਵੋਟਾਂ ਨੂੰ ਕਹਿਣਾ ਏ, ਇਸੇ ਤਰ੍ਹਾਂ ਬਾਈ ਦਾ ਸਾਥ ਦੇਣਾ ਏ, ਠੀਕ ਆ। ਹਰ ਇੱਕ ਬੰਦੇ ਨੇ ਜਿਵੇਂ ਅੱਜ ਦਿੱਤਾ, ਬਹੁਤ ਵੱਡਾ ਹੌਸਲਾ ਸੀ, ਪਰ ਇਦੂੰ ਅੱਗੇ ਆਪਾਂ ਨੂੰ ਇਦੂੰ ਵੀ ਵੱਡੇ ਹੌਸਲੇ ਚਾਹੀਦੇ ਆ, ਕਿਉਂਕਿ 15 ਤਰੀਕ ਬਹੁਤ ਦੂਰ ਪਈ ਆ। ਇਸ ਕਰਕੇ ਆਪਾਂ 3 ਤਰੀਕ ਨੂੰ ਕਾਗਜ਼ ਭਰਨੇ ਆ ਨਿਹਾਲ ਸਿੰਘ ਵਾਲੇ। ਉੱਤੇ ਆਪਾਂ ਘੱਟੋ ਘੱਟ ਵੀ 500 ਬੰਦੇ, 600 ਬੰਦੇ ਦੇ ਨਾਲ ਜਾਣਾ। ਹਰ ਇੱਕ ਬੰਦੇ ਨੇ ਆਪੋ ਆਪਣਾ 3 ਤਰੀਕ ਨੂੰ ਕੀਮਤੀ ਸਮਾਂ ਦੇਣਾ, ਠੀਕ ਆ। ਆਪਦਾ ਕੰਮ ਧੰਦੇ ਜਿਹੜੇ ਦੋ ਨੂੰ ਇੱਕ ਨੂੰ ਨਿਬੇੜ ਲਓ। ਜਿੰਨੇ ਵੀ ਆਪਣੇ ਨਿੱਜੀ ਲਿਹਾਜੀ ਆ, ਕਿਸੇ ਨਾਲ ਆਪਣੀ ਕੋਈ ਰਿਸ਼ਤੇਦਾਰੀ ਰਲਦੀ ਆ ਜਾਂ ਲਿਹਾਜ਼ ਆ, ਕਿਸੇ ਤਰ੍ਹਾਂ ਵੀ 3 ਦਾ ਮੈਸੇਜ ਦੇਈ ਚੱਲੋ, ਨਾਲੇ ਵੋਟਾਂ ਨੂੰ ਕਹੀ ਚੱਲੋ, ਕਿਉਂਕਿ ਆਪਾਂ ਆਜ਼ਾਦ ਉਮੀਦਵਾਰ ਤੌਰ ਤੇ ਲੜ ਰਹੇ ਆ, ਆਪਾਂ ਨੂੰ ਜਿੱਤ ਬਹੁਤ ਜ਼ਰੂਰੀ ਆ। ਪਰ ਬਹੁਤ ਸਹਿਯੋਗ ਆ ਸਾਰੇ ਰਾਊਕੇ ਨਗਰ ਦਾ, ਅਸੀਂ ਧੰਨਵਾਦ ਕਰਦੇ ਆ ਸਾਰੇ ਪਿੰਡ ਦਾ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ। ਇਸ ਕਰਕੇ 3 ਤਰੀਕ ਨੂੰ ਕਾਗਜ਼ ਭਰਨੇ ਆ, ਸਾਰੇ ਮੇਰੇ ਭਰਾ ਇਸੇ ਤਰ੍ਹਾਂ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।